ਦੇਖੋ, ਅਸੀਂ ਚਾਰ ਪੰਜ ਦਿਨ, ਉਸ ਤੋਂ ਵੀ ਜ਼ਿਆਦਾ ਅ, ਅਸੀਂ ਕੰਪਲੇਨ ਕਰਦੇ ਰਹੇ ਹਾਂ। ਮੈਂ ਵੀ ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਸੀਗੀ। ਸੰਦੀਪ ਤਾਂ ਪਤਾ ਨਹੀਂ ਕਿੰਨੇ ਦਿਨਾਂ ਤੋਂ ਕਰ ਰਿਹਾ ਹੈਗਾ ਔਰ ਅ, ਫਿਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਕਹਿੰਦੇ ਕਰ ਰਹੇ ਹੈ, ਕਰ ਰਹੇ, ਪਰ ਅੱਗ ਹਟ ਨਹੀਂ ਰਹੀ ਸੀਗੀ। ਮੈਂ ਐਨਜੀਟੀ ਨੂੰ ਵੀ ਚਿੱਠੀ ਲਿਖੀ, ਤਿੰਨ ਦਿਨ ਹੋ ਗਏ ਹੈ। ਉਹਨਾਂ ਨੂੰ ਈਮੇਲ ਭੇਜੀ ਹੈ ਔਰ ਡੰਪ ਦੀਆਂ ਪਿਕਚਰਾਂ ਵੀ ਭੇਜੀਆਂ ਨੇ ਔਰ ਫਿਰ ਮੈਂ ਪੋਲਿਊਸ਼ਨ ਬੋਰਡ ਨਾਲ ਵੀ ਗੱਲ ਕੀਤੀ। ਰਾਤ ਜਦੋਂ ਅਸੀਂ ਇੱਥੇ ਆ ਰਹੇ ਸੀ ਵਾਪਸ, ਇੱਥੇ ਦੇਖਿਆ ਪੂਰੀ ਅੱਗ ਲੱਗੀ ਹੋਈ ਸੀਗੀ ਤੇ ਅਸੀਂ ਅ, ਸੰਦੀਪ, ਅ, ਮੈਂ ਤੇ ਅਤੁਲ ਸੀਗੇ, ਅਸੀਂ ਰੁਕ ਕੇ ਇੱਥੋਂ ਲਾਈਵ ਕੀਤਾ ਸੀਗਾ ਕਿਉਂਕਿ ਦਿਖਾਣਾ ਸੀਗਾ ਨੇ ਕੁਝ ਨਹੀਂ ਕੀਤਾ ਸੀਗਾ। ਤੁਸੀਂ ਇੱਕ ਤਰੀਕਾ ਹੁੰਦਾ ਹੈ, ਦੇਖੋ, ਜਦੋਂ ਅੱਗ ਡੰਪ ਨੂੰ ਲੱਗਦੀ ਹੈ, ਇਹਦੇ ਵਿੱਚ ਪਲਾਸਟਿਕ ਹੈਗੀ ਹੈ, ਇਹਦੇ ਵਿੱਚ ਮਰੇ ਜਾਨਵਰ ਸਿੱਟੇ ਹੋਏ ਨੇ, ਇਹਦੇ ਵਿੱਚ ਬਹੁਤ ਖਤਰਨਾਕ ਚੀਜ਼ਾਂ ਨੇ ਔਰ ਇਹਦੀ ਜਿਹੜੀ ਹਵਾ ਹੁੰਦੀ ਹੈ ਨਾ, ਜਿਹੜੀ ਇਹਦੇ ਧੁੰਦ ਬਣਦੀ ਹੈ ਰਾਤ ਨੂੰ, ਕਈ ਵਾਰ ਧੁੰਦ ਇਹਨਾਂ ਦੇ ਕਾਲੋਨੀਜ਼ 'ਚ, ਇੱਥੇ ਇੱਥੇ ਨਿਊ ਮਹਿੰਦਰਾ ਕਾਲੋਨੀ, ਗੰਗਾ ਵਿਹਾਰ ਕਾਲੋਨੀ, ਕੱਲ੍ਹ ਤਾਂ ਤੇਜਬਾਗ ਕਾਲੋਨੀ ਵਗੈਰਾ ਕੰਨੀ ਹਵਾ ਸੀਗੀ। ਇਹ ਲੋਕਾਂ ਔਰ ਬੱਚਿਆਂ ਵਾਸਤੇ ਔਰ ਬਜ਼ੁਰਗਾਂ ਵਾਸਤੇ ਬੜੀ ਖਤਰਨਾਕ ਹੈ। ਇਹ ਅ, ਬਿਮਾਰੀਆਂ ਫੈਲਦੀ ਹੈ। ਤਿੰਨ ਸਾਲ 'ਚ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ ਸੀ, ਇਹ ਤਿੰਨ ਸਾਲ 'ਚ ਡੰਪ ਬਿਲਕੁਲ ਕਲੀਅਰ ਹੋ ਗਿਆ ਸੀਗਾ ਔਰ ਤੁਸੀਂ ਸਾਰੇ ਵਿਟਨੈਸ ਹੋ, ਜਿਹੜੇ ਪਟਿਆਲਾ ਵਾਸੀ ਨੇ ਉਹਨਾਂ ਨੇ ਦੇਖਿਆ ਹੈਗਾ, ਪ੍ਰੈਸ ਨੇ ਦੇਖਿਆ ਹੋਇਆ ਹੈ ਔਰ ਸਾਡੇ ਕੋਲ ਪਿਕਚਰਾਂ ਵੀ ਹੈਗੀਆਂ। ਤਾਂ ਐਨਜੀਟੀ ਵਾਲੇ ਆ ਕੇ ਅਸੀਂ ਖਿਲਾ ਕੇ ਕੀ ਕੀਤਾ, ਦੱਸੋ? ਦੇਖੋ ਜੀ, ਜੋ ਇਹਦੇ ਵਿੱਚੋਂ ਡੰਪ ਤੋਂ ਸਫਾਈ ਹੁੰਦੀ ਸੀਗੀ, ਉਹਦੀ ਖਾਦ ਨਿਕਲਦੀ ਸੀਗੀ ਔਰ ਉਹ ਖਾਦ ਵੇਚੀ ਜਾਂਦੀ ਸੀਗੀ। ਦੋ ਮਸ਼ੀਨਾਂ ਪਈਆਂ ਨੇ। ਇਹਨਾਂ ਨੇ ਤਿੰਨ ਸਾਲ ਕੀ ਕੀਤਾ ਹੈ? ਮੈਨੂੰ ਇੱਕ ਗੱਲ ਅ, ਸ- ਅ, ਸਮਝਾਉਣ ਜ਼ਰਾ, ਠੀਕ ਹੈ? ਇਹਨਾਂ ਨੇ ਕੁਝ ਕੀਤਾ ਹੈ ਡੰਪ ਬਾਰੇ? ਦੱਸੋ ਮੈਨੂੰ। ਇਲਜ਼ਾਮ ਲਗਾਉਣ ਲਈ ਬੜੇ ਅ, ਫਟਾਫਟ ਕ- ਹੁੰਦੇ ਨੇ ਕਰਨ। ਜਦੋਂ ਡੰਪ ਪੂਰਾ ਖਤਮ ਹੋ ਗਿਆ ਸੀਗਾ, ਆ ਸਾਰੇ ਵਿਟਨੈਸ ਨੇ, ਸਾਰੇ ਇੱਥੇ ਕਾਲੋਨੀ ਵਾਲੇ ਖੜੇ ਨੇ।
ਰੀਸਾਈਕਲ ਮਸ਼ੀਨ ਲੱਗੀ ਸੀ।
ਦੋ ਦੋ ਮਸ਼ੀਨਾਂ ਲਾਈਆਂ ਗਈਆਂ ਸੀਗੀਆਂ, ਹਰ ਰੋਜ਼ ਕੰਮ ਹੋ ਰਿਹਾ ਸੀਗਾ, ਇੱਕ ਧੇਲਾ ਨਹੀਂ ਰਿਹਾ ਸੀ।
ਬੀਬਾ ਜੀ, ਇਸੇ ਸਫਾਈ ਨੂੰ ਇਸੇ ਸਫਾਈ ਨੂੰ ਲੈ ਕੇ ਤੁਹਾਡੇ ਕੁਝ
ਨਾਲੇ ਕੱਲੇ ਕੱਲੇ ਆਏ ਜੀ, ਸਾਡਾ ਮਹੱਲਾ ਵੀ ਸਾਰਾ ਨਾਲ ਆਇਆ ਜੀ।
ਹੂੰ ਅਸੀਂ ਆਈ ਅੱਗੇ ਆਮ ਲੋਕਾਂ ਵਾਸਤੇ ਹੈ।
ਤੁਹਾਡੇ ਕੁਝ ਵਰਕ
ਇਹ ਜਿਹੜੀਆਂ ਵੀਹ ਕਾਲੋਨੀਜ਼ ਇੱਥੇ ਨਾਲ ਆਲ- ਆਲੇ ਦੁਆਲੇ ਸਾਰੇ ਡੰਪ ਦੇ, ਇਹਨਾਂ ਨੂੰ ਵੀ ਫਰਕ ਪੈ ਰਿਹਾ। ਬ- ਬ- ਇਹਨਾਂ ਨੂੰ ਪੁੱਛੋ ਬੀਬੀਆਂ ਨੂੰ, ਇੱਥੇ ਜਿਹੜੀਆਂ ਖੜੀਆਂ ਨੇ, ਇਹਨਾਂ ਨਾਲ ਕੀ ਹਸ਼ਰ ਹੁੰਦਾ ਰਾਤ ਜਦੋਂ ਸ਼ਾਮ ਨੂੰ ਧੂੰਆਂ ਪਹੁੰਚਦਾ ਇਹਨਾਂ ਦੇ।
ਆ ਦੇਖੋ ਜੀ, ਆ ਇਹ ਪਹਿਲਾ ਆ ਪਹਿਲਾ ਤੇ ਹੁਣ ਦਾ ਦੇਖੋ, ਇਹ ਜਿਹੜਾ ਹੁਣ ਹੈ, ਆਹ ਦੇਖੋ ਜੀ, ਪਹਿਲਾਂ ਜਿਹੜਾ ਸੀ ਮਸ਼ੀਨਾਂ ਲਾ ਕੇ ਜਿਹੜਾ ਸਾਫ਼ ਕਰਵਾਤਾ ਸੀ।
ਇਹ ਅਸੀਂ ਬਿਲਕੁਲ ਸਾਫ਼ ਕਰਾਤਾ ਸੀਗਾ। ਤਿੰਨ ਸਾਲ ਲੱਗੇ ਸੀ ਸਾਫ਼ ਹੋਣ ਨੂੰ।
ਬੀਬਾ ਜੀ।
ਅ- ਅਸੀਂ ਕੰਮ ਦੀ ਗੱਲ ਕਰਨ ਆਏ ਹਾਂ। ਸਾਡੇ ਲੋਕ ਸਫਰ ਕਰ ਰਹੇ ਨੇ ਪਟਿਆਲੇ ਵਾਲੇ, ਉਹਨਾਂ ਉਹਨਾਂ ਵਾਸਤੇ ਅੱਜ ਅਸੀਂ ਇੱਥੇ ਕ- ਅ, ਚਾਰ ਨਹੀਂ, ਕਿੰਨੇ ਕਿੰਨੇ ਦਿਨ ਹੋ ਗਏ ਨੇ?
ਅਹ ਆਪਣੇ ਜੀ ਦਸ ਕੁ ਦਿਨ ਹੋ ਗਏ। ਆਪਣੀ ਰੋਜ਼ ਗੱਲ ਵੀ ਹੋ ਰਹੀ ਹੈ, ਕੰਪਲੇਂਟ ਵੀ ਕੰਪਲੇਂਟਾਂ ਵੀ ਪਾਈ।
ਜਦੋਂ ਦਾ ਬੀਬਾ ਜੀ ਨੇ ਉਰੇ ਪ੍ਰੋਗਰਾਮ ਕੀਤਾ, ਉਰੇ ਦੱਸਿਆ ਐਨਜੀਟੀ ਨੂੰ, ਇਹ ਇਹਨਾਂ ਨੂੰ ਪ੍ਰੈਸ ਕਾਨਫਰੰਸ ਉਦੋਂ ਕੀ ਯਾਦ ਆਈ ਹੈ?
ਨਾਲੇ ਨਾਲੇ ਬੀਬਾ ਜੀ ਮੇਨ ਤਾਂ
ਇਹ ਤਿੰਨ ਸਾਲ ਦੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰੀ ਇਹਨਾਂ ਨੇ ਡੰਪ ਵਿੱਚ ਉਰੇ?
ਬੀਬਾ ਜੀ, ਮੇਨ ਗੱਲ ਤਾਂ ਇਹ ਹੈ, ਸਾਢੇ ਤਿੰਨ ਸਾਲ ਇਹਨੂੰ ਮਸਲੇ ਨੂੰ ਹੋ ਗਏ। ਇਹਨਾਂ ਦੀ ਸਰਕਾਰ ਸਾਢੇ ਤਿੰਨ ਸਾਲ ਤੋਂ ਇਹਨਾਂ ਨੇ ਕੋਈ ਹੱਲ ਨਹੀਂ। ਉਰੇ ਆ ਕੇ ਬੰਦਾ ਖੜਾ ਹੋ ਕੇ ਕਹਿ ਦਿੰਦਾ ਹੈ ਕਿ ਉਹ ਆਪਣਾ ਕਾਰਪੋਰੇਸ਼ਨ ਦੀ ਗਲਤੀ ਹੈ, ਮੇਰੀ ਹੈਲਥ ਅਫਸਰ ਨਾਲ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਕਰਾ ਰਹੇ ਹਾਂ, ਕਰਾ ਰਹੇ ਹਾਂ। ਦਸ ਦਿਨ ਦਾ ਕੋਈ ਹੱਲ ਨਹੀਂ ਹੋਇਆ। ਮਤਲਬ ਕਿ ਇਹ ਹੈ ਸਾਢੇ ਤਿੰਨ ਸਾਲ ਇਲਜ਼ਾਮ ਲਾਉਂਦੇ ਨੂੰ ਹੋ ਗਏ। ਇਹਨਾਂ ਨੂੰ ਕੰਮ ਦਾ ਦੱਸੋ, ਕੰਮ ਕੀ ਕੀਤਾ ਤੁਸੀਂ? ਕਿਹੜੇ ਸ਼ਹਿਰ 'ਚ ਇੱਟ ਲਵਾਈ ਹੈ ਇਹਨਾਂ ਨੇ?
ਸ਼ਹਿਰੀ ਲੋਕ ਸਫਰ ਕਰ ਰਹੇ ਨੇ ਜਿਹੜੇ ਇਸ ਕਾਲੋਨੀਜ਼ ਦੇ ਨਾਲ ਰਹਿ ਰਹੇ ਨੇ, ਔਰ ਬਜ਼ੁਰਗਾਂ ਔਰ ਬੱਚਿਆਂ ਵਾਸਤੇ ਖਾਸ ਇਹ ਬੜੀ ਖਤਰਨਾਕ ਚੀਜ਼ ਹੈ। ਔਰ ਇਹ ਕਹਿੰਦੇ ਪੋਲਿਟਿਸਾਈਜ਼ ਕਰ ਰਹੇ ਨੇ। ਇਹ ਸੁੱਤੇ ਪਏ ਸੀਗੇ ਜਦ ਤੱਕ ਅਸੀਂ ਅ, ਰੌਲਾ ਨਹੀਂ ਪਾਇਆ। ਦੇਖੋ, ਇਹਦਾ ਸੋਲੂਸ਼ਨ ਇਹ ਐਨਜੀਟੀ ਨੂੰ ਅਸੀਂ ਲਿਖਿਆ ਹੋਇਆ ਹੈਗਾ। ਸੋਲੂਸ਼ਨ ਇਹਨਾਂ ਕੋਲ ਹੁੰਦੇ ਨੇ, ਕਿਵੇਂ ਕਰ ਸਕਦੇ ਨੇ।
ਨਾਲੇ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ ਜੀ। ਪਹਿਲਾਂ ਆਪਣੀ ਸਰਕਾਰ 'ਚ ਆਪਾਂ ਖਾਲੀ ਕਰਵਾਈ ਸੀਗਾ, ਹੁਣ ਇਹਨਾਂ ਨੇ ਕਰਵਾਉਣਾ, ਇਹਨਾਂ ਦੀ ਜ਼ਿੰਮੇਵਾਰੀ ਹੈ।
ਦੇਖੋ, ਇਲ- ਇਲਜ਼ਾਮ ਤਾਂ ਬਥੇਰੇ ਕੋਈ ਵੀ ਲਗਾ ਸਕਦਾ ਹੈ। ਅਸੀਂ ਇੱਥੇ ਇਲਜ਼ਾਮ ਕਰਕੇ ਨਹੀਂ ਖੜੇ, ਅਸੀਂ ਇੱਥੇ ਆਏ ਹਾਂ, ਅਸੀਂ ਇੱਥੇ ਆਂਦੇ ਰਹੇ ਹਾਂ। ਅਸੀਂ ਕੱਲ ਵੀ ਮੈਂ ਲਾਈਵ ਹੋਈ ਸੀ ਰਾਤ, ਤਾਂ ਹੀ ਸਭ ਭੱਜੇ ਆ ਰਹੇ।
ਨਹੀਂ, ਉਹ ਕਹਿ ਰਹੇ, ਕਹਿੰਦੇ ਸੇ ਫਾਰਮੈਲਿਟੀ ਕਰਕੇ ਚਲੇ ਗਏ।
ਫਾਰਮੈਲਿਟੀ ਮੇਰੇ ਕੰਮ ਹੈ, ਮੇਰੇ ਮੈਨੂੰ ਇੱਕ ਗੱਲ ਦੱਸੋ, ਸਰਕਾਰ ਮੇਰੀ, ਤੇਜਿੰਦਰ ਮਹਿਤਾ ਜੀ ਨੂੰ ਪਤਾ ਹੈ ਸਰਕਾਰ ਕਿਹਦੀ ਹੈ, ਕੌਣ ਕਾਉਂਸਲਰ ਨੇ,
ਤੇਜਿੰਦਰ ਮਹਿਤਾ ਕਹਿ ਰਹੇ।
ਨਹੀਂ, ਤਿੰਨ ਸਾਲ ਹੋ ਗਏ ਜੀ।
ਕੌਣ। ਅ, ਤਿੰਨ ਸਾਲ ਹੋ ਗਏ ਨੇ, ਇਹਨਾਂ
ਬੀਬਾ ਜੀ, ਬੀਬਾ ਜੀ,
ਤਿੰਨ ਸਾਲ ਪੰਦਰਾਂ ਮਹੀਨੇ ਦੀ ਗੱਲ ਰਹੀ, ਪੰਦਰਾਂ ਮਹੀਨੇ ਬਸ ਇਹ ਇਲਜ਼ਾਮ ਲਾਉਂਦੀ ਕਰਤੇ ਇਹਨਾਂ
ਨੇ ਕੱਖ ਨਹੀਂ ਕੀਤਾ। ਹੁਣ ਸਾਡੇ ਤੇ ਇਲਜ਼ਾਮ ਲਗਾਉਣਾ ਚਾਹੁੰਦੇ ਆ।
ਬੀਬਾ ਜੀ।
ਨੇ।